ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਬਾਈ? ਨਵੀਂ ਵੀਡੀਓ, ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਹੋਣ ਜਾ ਰਹੀ ਹੈ ਪੁਰਾਣੇ ਕਲਚਰ ਨੂੰ ਲੈ ਕੇ। ਆਪਾਂ ਥੋੜਾ ਜਿਹਾ ਲੱਖਾਂ ਕਰੋੜਾਂ ਪੂਰਬ ਸਾਲ ਪਿੱਛੇ ਚਲੇ ਜਾਂਦੇ ਹਾਂ, ਜਦੋਂ ਹੋਇਆ ਸੀਗਾ ਕਹਿੰਦੇ ਜੀ ਮਹਾਭਾਰਤ। ਮਹਾਭਾਰਤ ਨੂੰ ਦੇਖਦੇ ਹੋਏ ਯੁੱਧ ਲੜਾਇਆ ਗਿਆ ਸੀ। ਕਈ ਮਹਾਬਲੀਆਂ ਨੇ ਯੁੱਧ ਲੜਾਇਆ ਸੀ, ਭੀਮ, ਅਰਜਨ, ਯੁਧਿਸ਼ਠਰ, ਠੀਕ ਹੈ ਜੀ, ਹੋਰ ਵੀ ਕਈ ਨੇ। ਮੈਂ ਇਹ ਅੱਜ ਵੀਡੀਓ ਬਣਾਉਣ ਜਾ ਰਿਹਾ। ਪਹਿਲਾਂ ਤਾਂ ਮੈਂ ਸਭ ਤੋਂ ਵੀ ਮਾਫੀ ਮੰਗੂੰਗਾ ਵੀ ਕਿਤੇ ਊਚ ਨੀਚ ਹੋ ਗਿਆ ਤਾਂ ਮੈਨੂੰ ਮਾਫ ਕਰ ਦਿਓ, ਕਿਉਂਕਿ ਜੀ ਇਹ ਜੋ ਇਤਿਹਾਸ ਹੈ ਕਹਿ ਦਈਏ, ਕਿਉਂਕਿ ਇਸ ਦਾ ਹਜੇ ਪੂਰਾ ਵਰਣਨ ਕਿਤਾਬਾਂ ਵਿੱਚ ਵੀ ਹੈ, ਮਤਲਬ ਕਿਤਾਬਾਂ ਵਿੱਚ ਵੀ ਹੈ, ਵੀਡੀਓ ਵਿੱਚ ਵੀ ਹੈ, ਪਰ ਉਹ ਜੋ ਹੈ ਕਿ ਮੈਚ ਨਹੀਂ ਕਰਦਾ ਇੱਕ ਦੂਜੇ ਨਾਲ। ਵਰਣਨ ਹੈ, ਸਮਝਾਇਆ ਗਿਆ ਹੈਗਾ, ਹਰੇਕ ਬੰਦੇ ਦੀ ਹਰੇਕ ਕਥਾ ਅਲੱਗ-ਅਲੱਗ ਹੈਗੀ ਆ, ਠੀਕ ਹੈ ਜੀ। ਕੋਈ ਕਿਸ ਵੇ ਨਾਲ ਸਮਝਾਉਂਦਾ, ਕੋਈ ਕਿਸ ਵੇ ਨਾਲ ਸਮਝਾਉਂਦਾ, ਪਰ ਉਹਨਾਂ ਦਾ ਵੇ ਆਪਸ 'ਚ ਮੈਚ ਨਹੀਂ ਹੋ ਹੋ ਸਕਦਾ, ਹੋ ਰਿਹਾ। ਤੇ ਉਸ ਨੂੰ ਲੈ ਕੇ ਤਾਂ ਕਰਕੇ ਮੈਨੂੰ ਇਸ ਚੀਜ਼ ਨੂੰ ਸਮਝਾਉਣ 'ਚ ਤੇ ਤੁਹਾਨੂੰ ਦੱਸਣ 'ਚ ਮੈਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਹੋਈ। ਸੋ ਆਪਾਂ ਓਨਾ ਕੁ ਗੱਲ ਕਰਾਂਗੇ ਇਸ ਮੁੱਦੇ ਤੇ ਜਿੰਨਾ ਕੁ ਆਪਾਂ ਨੂੰ ਨੌਲੇਜ ਆ ਤੇ ਜਿੰਨਾ ਕੁ ਹੈ, ਜਿੰਨਾ ਕੁ ਆਪਾਂ ਸੁਣਦੇ ਆ ਰਹੇ ਹਾਂ, ਜੋ ਦੋਵੇਂ ਥਾਵਾਂ ਤੋਂ ਮੈਚ ਹੋ ਰਿਹਾ ਸੀ ਉਹ ਉਹ ਚੀਜ਼ ਆਪਾਂ ਪੇਸ਼ ਕਰਾਂਗੇ ਤੁਹਾਡੇ ਕੋਲ। ਹਾਂਜੀ, ਹੁਣ ਆਪਾਂ ਗੱਲ ਕਰ ਰਹੇ ਹਾਂ ਜੀ ਮਹਾਭਾਰਤ ਦੀ। ਕਰੋੜਾਂ ਪੂਰਵ ਸਾਲ ਪਹਿਲਾਂ ਮਹਾਭਾਰਤ ਯੁੱਧ ਲੜਿਆ ਗਿਆ ਸੀ। ਦੋ ਦੋ ਸੈਨਾ ਤਿਆਰ ਹੋਈਆਂ ਸੀ, ਦੋ ਤਰ੍ਹਾਂ ਦੇ ਯੋਧੇ ਤਿਆਰ ਹੋਏ ਸੀ, ਕੌਰਵ ਤੇ ਪਾਂਡਵ। ਕੌਰਵਾਂ ਤੇ ਪਾਂਡਵਾਂ ਦੇ ਵਿਚਾਲੇ ਜੋ ਜੋ ਯੁੱਧ ਲੜਿਆ ਗਿਆ ਸੀ ਉਸ ਦਾ ਨਾਮ ਸੀ ਜੀ ਮਹਾਭਾਰਤ। ਹਾਂਜੀ, ਮਹਾਭਾਰਤ ਯੁੱਧ ਆ ਜੋ ਕਹਿੰਦੇ ਕੁਰੂਕਸ਼ੇਤਰ ਵਿੱਚ ਹੋਇਆ ਸੀ। ਆਪਾਂ ਪੰਜਾਬੀ ਟਿਊਨ ਵਰਤਾਂਗੇ ਤਾਂ ਜੋ ਆਪਣੇ ਦੋਸਤਾਂ ਨੂੰ ਚੰਗੀ ਤਰ੍ਹਾਂ ਆਸਾਨੀ ਨਾਲ ਸਮਝ ਆ ਸਕੇ, ਠੀਕ ਹੈ ਜੀ। ਮੈਂ ਹਿੰਦੀ 'ਚ ਵੀ ਗੱਲ ਕਰ ਸਕਦਾਗਾ, ਬਟ ਜ਼ਿਆਦਾ ਡੀਪਲੀ ਹਿੰਦੀ 'ਚ ਗੱਲ ਕਰਨੀ ਪੈਣੀ ਆ। ਜਿਵੇਂ ਕਹਿੰਦੇ ਆ कुरुक्षेत्र में माना जाया जे युद्ध और दो पांडवों के बीच में हुआ था, और जिसमें वह कई लोगों की मृत्यु मृत्यु क्या होता है, क्या होता है मृत्यु, क्या होता है, मूत्रिया,
अबे साले, तभी।
ਮ੍ਰਿਤਿੂ ਮ੍ਰਿਤਿੂ ਜਿਨ੍ਹਾਂ ਵਿੱਚ ਕਈ ਲੋਕਾਂ ਦੀ ਕੁਰਬਾਨੀਆਂ ਹੋ ਜਾਂਦੀਆਂ ਨੇ। ਤੇ ਇਹ ਯੁੱਧ ਬਹੁਤ ਲੰਬਾ ਚੱਲਿਆ ਸੀ। ਕਹਿੰਦੇ ਇਹ ਯੁੱਧ I think ਸਤਾਰਾਂ ਅਠਾਰਾਂ ਦਿਨ ਲਗਾਤਾਰ ਚੱਲਦਾ ਰਿਹਾ ਸੀਗਾ।
ਸਵਾਦ ਨਹੀਂ ਆ ਰਿਹਾ ਨਾ? ਚਲੋ ਕੋਈ ਗੱਲ ਨਹੀਂ, ਇੱਕ ਨਵੀਂ ਚੀਜ਼ ਆ, ਰਾਜਸਥਾਨ ਦੀ ਗੱਲ ਹੈਗੀ ਆ, ਜਿੱਥੋਂ ਦੀ ਗੱਲ ਹੈਗੀ ਆ, ਜੇ ਤੁਹਾਨੂੰ ਉੱਥੇ ਲੈ ਚੱਲੀਏ, ਕਰੀਏ ਤਿਆਰੀ? ਚਲੋ ਫਿਰ। ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆ ਜੀ ਰਾਜਸਥਾਨ। ਹਾਂਜੀ ਦੋਸਤੋ, ਆਪਾਂ ਜਾ ਰਹੇ ਹਾਂ ਜੀ ਰਾਜਸਥਾਨ। ਬਾਰਿਸ਼ ਪੈ ਰਹੀ ਹੈ ਮਾਨਸਾ ਦੇ ਵਿੱਚ, ਬੱਸ ਰੈਡੀ ਹੈ। ਇਹ ਮਾਨਸਾ ਤੋਂ ਬੱਸ ਜਾਂਦੀ ਹੈ ਜੀ ਖਾਟੂ ਸ਼ਾਮ, ਹਰ ਮਹੀਨੇ ਬੱਸ ਜਾਂਦੀ ਹੈਗੀ ਆ, ਜਿਹਦੇ ਵਿੱਚ ਇਹ ਬੰਦੇ ਕਈ ਲੋਕ ਨੇ ਜੋ ਆਪਣੀ ਸੇਵਾ ਨਿਭਾਉਂਦੇ ਨੇ। ਜੋ ਸਾਰੀ ਟੀਮ ਖੜੀ ਹੈ ਉਹ ਸਾਰੀ ਆਪਣੀ ਸੇਵਾ ਨਿਭਾਉਂਦੀ ਹੈ ਅਤੇ ਲੋਕ ਇੱਥੇ ਦੂਰੋਂ ਦੂਰੋਂ ਚੱਲਦੇ ਨੇ ਤੇ ਇੱਥੇ ਆਪਦੇ ਆਪਦੀ ਸ਼ਰਧਾ ਨਾਲ ਲੋਕ ਜਿਹੜੇ ਅਲੱਗ-ਅਲੱਗ ਸ਼ਹਿਰਾਂ ਤੋਂ, ਬਠਿੰਡੇ ਤੋਂ ਜਾਂ ਪਿੰਡਾਂ ਤੋਂ ਅਲੱਗ-ਅਲੱਗ ਹਨਾ, ਆਪਣੇ ਸਾਰੇ ਭਾਈਚਾਰੇ ਦੇ ਬੰਦੇ ਜਾਂਦੇ ਨੇ। ਬਾਰਿਸ਼ ਪੈਣ ਕਰਕੇ ਮੈਂ ਹੁਣ ਬੱਸ ਦੇ ਅੰਦਰ ਜਾਣਾ ਗਾ, ਅੱਗੇ ਦੀ ਕਾਰਵਾਈ ਆਪਾਂ ਅੱਗੇ ਤੁਹਾਨੂੰ ਹੌਲੀ ਹੌਲੀ ਪੇਸ਼ ਕਰਾਂਗੇ, ਠੀਕ ਹੈ ਜੀ। ਇਹ ਸਾਰੀ ਟੀਮ ਹੈਗੀ ਹੈ ਜੋ ਲੈ ਕੇ ਜਾ ਰਹੀ ਹੈ ਬੱਸ। ਬੱਸ ਆ ਜਿਹੜੀ ਤੁਸੀਂ ਦੇਖ ਸਕਦੇ ਹੋ ਪੂਰੀ ਲਾਈਟਾਂ ਨਾਲ ਪੂਰੀ ਹੋਆ ਤਾਜ਼ਾ ਤਾਜ਼ਾ ਪੂਰਾ ਮਾਹੌਲ ਬਣਿਆ ਪਿਆ। ਮੀਂਹ ਜ਼ਿਆਦਾ ਮੀਂਹ ਪੈ ਗਿਆ, ਮੀਂਹ ਬਹੁਤ ਤੇਜ਼ ਆ ਮਾਨਸਾ 'ਚ। ਤੁਸੀਂ ਮੈਂ ਤੁਹਾਨੂੰ ਮੀਂਹ ਚੈੱਕ ਕਰਾਉਣਾ ਬਾਈ, ਮੀਂਹ ਦੇਖੋ ਤੁਸੀਂ, ਮੀਂਹ ਪੂਰਾ ਤੇਜ਼ ਆ। ਮੈਨੂੰ ਲੱਗਦਾ ਵੀ ਸਵਾਰੀਆਂ ਵਿੱਚ ਵਿੱਚ ਕੈਂਸਲ ਕਰ ਸਕਦੀਆਂ ਨੇ ਕੁਛ ਨਾ ਕੁਛ। ਇੱਧਰ ਸਵਾਰੀਆਂ ਲੜੀ ਜਾਂਦੇ ਵਿਚਾਰੇ ਆਪਣੇ ਦਰਸ਼ਕ ਨੇ ਜਿਹੜੇ ਵਿਚਾਰੇ ਮੋਹਤਵਾਰ ਬੰਦੇ ਨੇ ਜੋ ਬੱਸਾਂ ਨੂੰ, ਉਹ ਸਵਾਰੀ ਕੀ ਆ, ਮੀਂਹ ਪੈਣ ਕਰਕੇ ਮਾਹੌਲ ਹੋ ਗਿਆ ਖਰਾਬ। ਕਈ ਲੋਕਾਂ ਨੇ ਸ਼ਾਇਦ ਪਲਾਨ ਕੈਂਸਲ ਕਰਤਾ ਹੋਵੇ। ਫਿਲਹਾਲ ਮੈਨੂੰ ਐ ਲੱਗਦਾ ਅੱਧੀ ਤੋਂ ਜ਼ਿਆਦਾ ਬੱਸ ਆ ਜਿਹੜੀ ਕਵਰ ਹੋ ਚੁੱਕੀ ਆ ਤੇ ਸਾਰੇ ਦਰਸ਼ਕ ਖੜੇ ਨੇ। ਬਾਈ ਹਰਾਂ ਨੇ ਮੈਨੂੰ ਸੱਦ ਲਿਆ ਬਾਹਰ ਬੱਸ ਚੋਂ। ਇਹਨਾਂ ਨੂੰ ਇਦਾਂ ਲੱਗਿਆ ਵੀ ਮੈਂ ਕਿਸੇ ਨਿਊਜ਼ ਚੈਨਲ ਦਾ ਬੰਦਾ ਹੈਗਾ ਗਾ, ਬਟ ਇਹਨਾਂ ਨੂੰ ਕੀ ਪਤਾ ਵੀ ਅਸੀਂ ਹੀ ਸਰਕਾਰਾਂ, ਅਸੀਂ ਹੀ ਸੱਤਾ, ਅਸੀਂ ਹੀ ਪਬਲਿਕ। ਚਲੋ ਕੋਈ ਗੱਲ ਨਹੀਂ, ਇਹ ਸਾਰੇ ਆਪਣੇ ਭਰਾ ਨੇਗੇ ਸਾਰੇ, ਤੇ ਇਹਨਾਂ ਨੂੰ ਮਿਲਦੇ ਆ ਲੱਗਦਾ। ਖਾਟੂ ਨਰੇਸ਼ ਕੀ ਜੈ। ਹਾਂਜੀ ਦੋਸਤੋ, ਬੱਸ ਆ ਜਿਹੜੀ ਰੋਟੀ ਪਾਣੀ ਲਈ ਉਤਰ ਚੁੱਕੀ ਆ। ਸਵਾਰੀਆਂ ਸਾਰੀਆਂ ਖਾਣਾ ਪੀਣਾ ਛਕਣਗੀਆਂ ਹੁਣ ਆਪਦਾ ਪ੍ਰਸ਼ਾਦਾ, ਚਾਹ ਪਾਣੀ ਜਿਹਨੇ ਛਕਣਾ ਹੋਊਗਾ ਉਤਰਨੇ। ਇਹ ਢਾਬਾ ਹੈਗਾ ਜੀ ਹਿਸਾਰ ਤੋਂ, ਇਹ ਹਾਈਵੇ ਹੈਗਾ ਮੇਨ। ਹੂੰ ਇਹ ਹਾਈਵੇ ਹੈਗਾ ਮੇਨ, ਹਿਸਾਰ ਨੂੰ ਜਾਂਦਾ ਹੈ। ਹਿਸਾਰ ਤੋਂ ਲਗਭਗ ਦੋ ਢਾਈ ਕਿਲੋਮੀਟਰ ਪਿੱਛੇ ਹੈਗੇ ਅਸੀਂ। ਇਹ ਢਾਬੇ ਦਾ ਨਾਮ ਹੈਗਾ ਜਗਤ ਢਾਬਾ।
ਟੋਲ ਪਲਾਜ਼ੇ ਦੇ ਨਾਲ ਹੀ
ਟੋਲ ਪਲਾਜ਼ੇ ਦੇ ਨਾਲ ਅੱਛਾ ਅੱਗੇ ਟੋਲ ਹੈਗਾ। ਇਹ ਡਿਨਰ ਵਾਸਤੇ ਹੋਇਆ ਹੈਗਾ। ਇੱਥੇ ਇਹਨਾਂ ਦੀ ਕਮੇਟੀਆਂ ਦੇ ਜਿਹੜੇ ਬੰਦੇ ਨੇਗੇ ਬਈ, ਹਜੇ ਤੱਕ ਤਾਂ ਬਹੁਤ ਵਧੀਆ ਟਰੀਟ ਕਰ ਰਹੇ ਨੇ। ਠੀਕ ਹੈਗਾ, ਮਤਲਬ ਖਾਟੂ ਸ਼ਾਮ ਨੂੰ ਜਾਣ ਵਾਲੇ ਸਾਰੇ ਜਿਹੜੇ ਦਰਸ਼ਕ ਸੀਗੇ ਹਨਾ, ਜਾਂ ਕਹਿੰਦੀ ਸੇਵਾਦਾਰ ਜੋ ਆਪਣਾ ਆਪਣੀ ਸ਼ਰਧਾ ਨਾਲ ਆਏ ਨੇ, ਸਾਰਿਆਂ ਨੇ ਹਜੇ ਤੱਕ ਮਾਹੌਲ ਬਹੁਤ ਵਧੀਆ ਹੈਗਾ। ਸਾਰੇ ਅਸੀਂ ਬਿਹਤਰੀਨ ਤਰੀਕੇ ਨਾਲ ਆਪਦਾ ਦਰਸ਼ਨ ਕਰ ਰਹੇ ਨੇ। ਆਪਾਂ ਵੀ ਹੁਣ ਕਰੀਏ ਡਿਨਰ ਕਰੀਏ, ਰੋਟੀ ਪਾਣੀ ਛਕੀਏ। ਚਾਹ ਚੂਹ ਤਾਂ ਚਾਹ ਤਾਂ ਮੈਂ ਪੀਂਦਾ ਹੈ ਨਹੀਂ, ਰੋਟੀ ਰਾਟੀ ਖਾ ਲੈਂਦੇ ਆ। ਜਿਹੜਾ ਫੈਮਿਲੀ ਸਿਸਟਮ ਸੀਗਾ ਜੀ, ਉਹ ਲੱਗਦਾ ਸਾਈਡ ਤੇ ਹੈਗਾ। ਇਹ ਹੈਗਾ ਆਪਣੇ ਵਰਗੇ ਬੰਦਿਆਂ ਵਾਸਤੇ, ਜਿਹੜੇ ਪੰਜਾਬੀ ਬੰਦੇ ਬੈਠੇ ਨੇ ਢਾਬੇ। ਆਪਾਂ ਯਾਰ ਹਰੀ ਇੱਥੇ ਬੈਠਣਗੇ। ਆਹ ਦੇਖ ਮੁੰਡਾ ਕਿਵੇਂ ਖੁਸ਼ ਹੁੰਦਾ। ਕੀ ਫੈਮਿਲੀ ਸਰਕਲ ਨਹੀਂ ਹੈ, ਅਕੇਲਾ ਹੂੰ ਮੈਂ तो, ਛੜਾ ਛਾਂਟ ਬੰਦਾ।
फैमिली के रूम भी दिखा दो अंदर। अकेला हो।
ਕਹਾਂ ਪੇ ਬੈਠੂੰ ਮੈਂ? ਇਹ ਫੈਮਿਲੀ ਰੂਮ ਹੈ ਕਿਆ? ਨਹੀਂ ਬੈਠਾਂਗੇ ਢਾਬੇ ਨਾਲ ਯਾਰ, ਆਹ ਸਿਸਟਮ ਘੈਂਟ ਹੈਗਾ ਯਾਰ, ਇੱਦਾਂ ਹੀ ਬੈਠਦੇ ਆਪਾਂ। ਆ ਸਾਰੇ ਬਾਈ ਡਰਾਈਵਰ ਵੀਰ ਨੇ, ਆਪਾਂ ਇਹਨਾਂ ਨਾਲ ਬੈਠਦੇ ਆ ਯਾਰ, ਕਿੰਨੀ ਗੱਲ ਹੈਗੀ ਆ। ਆਈ ਲਿਆਓ ਰੋਟੀ।
हाँ जी भैया।
ਕੀ ਕੀ ਹੈਗਾ ਬਾਈ?
सब्जी, दाल, कढ़ी, बेसन गट्टा, चना मसाला, सेब भाजी, दाल मखनी, स्वीट।
ਹਾਂ, ਹਾਫ ਹਾਫ ਪਲੇਟ ਮਿਲ ਜਾਏਗਾ?
मेरा टेबल चार सौ रुपये लगेगा।
हाँ जी, ਮਿਲੂਗਾ।
ਹਾਫ ਆਪਣਾ ਕੜਾਹੀ ਪਨੀਰ ਮਿਲ ਜਾਏਗਾ?
हाँ जी, हाँ जी।
ਹਾਫ ਕੜਾਹੀ ਪਨੀਰ ਔਰ ਰੋਟੀ ਦੇ ਦਿਓ ਆਪਣਾ ਬਟਰ ਵਾਲੀ ਰੋਟੀ, ਠੀਕ ਹੈ, ਲਿਆ ਦਿਓ। ਆਹ ਸਿਸਟਮ ਘੈਂਟ ਹੈਗਾ ਇੱਥੇ, ਮਾਹੌਲ ਥੋੜ੍ਹਾ ਜਿਹਾ ਜ਼ਿਆਦਾ ਵਧੀਆ। ਉੱਥੇ ਥੋੜ੍ਹਾ ਫਸਟ ਕਲਾਸ ਹੈਗਾ, ਉਹ ਜ਼ਿਆਦਾ ਸਵਾਦ ਆਹ ਵਾਲਾ ਕਿੱਥੇ ਆਉਂਦਾ ਜਿਹੜਾ ਫੱਟਿਆਂ ਵਾਲਾ ਹੈਗਾ, ਮੰਜੇ ਤੇ ਫੱਟਾ ਲਾ ਕੇ, ਆਹ ਹਾ ਪੰਜਾਬੀ ਤਰੀਕਾ ਬਹੁਤ ਵੱਡਾ ਹੈਗਾ ਇਹ। ਜਿੱਦਾਂ ਐਵੇਂ ਨਾ ਪੂਰਾ ਚੌਰਸ ਬਣਿਆ ਹੋਇਆ ਹੈਗਾ ਇਸ ਤਰੀਕੇ ਨਾਲ ਢਾਬਾ, ਇੱਦਾਂ ਐ ਐ ਵਿੱਚ ਵਿੱਚ ਤਰੀਕੇ ਨਾਲ ਵੰਡਿਆ ਹੋਇਆ ਹੈਗਾ ਇੱਦਾਂ। ਫੈਮਿਲੀ ਵਾਲੇ ਇੱਧਰ, ਚਾਹ ਪਾਣੀ ਵਾਲੇ ਇੱਧਰ, ਪੰਜਾਬੀ ਢਾਬੇ ਜਿਹੜੇ ਐ ਆਹ ਬੰਦੇ ਬੈਠੇ ਨੇ ਆਪਣੇ ਹਨਾ, ਉਹ ਇੱਧਰ। ਹਾਂਜੀ, ऑर्डर बोल दिए सर।
ऑर्डर बोल दिए।
क्या नाम है आपका?
लाइए तो हम गरम गरम रोटी लाएंगे और कुछ चाहिएगा तो बता देना।
क्या है? शुक्रिया। क्या नाम है आपका?
विकास कुमार।
विकास। विकास, आपका क्या नाम है?
हाँ जी विकास। हमारा दो का तो हम सेम सेम है।
विकास। अरे विकास जल्दी से ला दे भाई।
ब्लॉग बनाते हो ब्लॉग? कौन सा आईडी है आपका?
हाँ, ब्लॉग बनाते हैं। मेरा है Davinder Singh Maan, दिखा के जाएंगे आपको, लेके आओ फोन।
रविंद्र सिंह।
ਹਾਂਜੀ, ਇਹ ਆਪਣਾ ਸਪੈਸ਼ਲ ਟਰੀਟਮੈਂਟ ਆ ਪੰਜਾਬੀਆਂ ਵਾਲਾ ਤਰੀਕਾ। ਆਪਾਂ ਫਿਰ ਪੰਜਾਬੀਆਂ ਵਾਲੇ 'ਚ ਹੀ ਵੜਾਂਗੇ। ਜਿਹੜੇ ਆਪਣੇ ਨਾਲ ਦੇ ਬੱਸ ਵਾਲੀ ਸਾਰੇ ਉਹ ਲਗਭਗ ਇਸ ਦੇ ਅੰਦਰ ਨੇ। ਉੱਥੇ ਕੀ ਕਰਨਾ ਹੈਗਾ, ਬੜਾ ਨਜ਼ਾਰਾ ਘੱਟ ਹੀ ਆਉਂਦਾ ਹੈਗਾ। ਐਂ ਲੋਟ ਆ ਕੰਮ। ਬੰਦੇ ਖੁਸ਼ ਹੋ ਰਹੇ ਆ ਦੇਖ ਕੇ। ਐ ਹੀਰੋ ਹੀਰੋ। ਲੋ ਵੀ ਦੋਸਤੋ, ਆਪਣਾ ਆ ਗਈ ਹੈ ਬਟਰ ਰੋਟੀ। ਇਹ ਹਾਫ ਹੈ, ਕੁਆਂਟੀਟੀ ਜ਼ਿਆਦਾ ਦਿੱਤੀ ਇਹਨਾਂ ਨੇ। ਬਾਕੀ ਟੇਸਟ ਕਰਦੇ ਆ ਕਿੱਦਾਂ ਦਾ ਮਾਹੌਲ ਆ।
ਹਰ ਇੱਕ ਟੂਰ ਦਾ ਅਲੱਗ-ਅਲੱਗ ਮਜ਼ਾ ਹੁੰਦਾ। ਕੋਈ ਟੂਰ ਹੁੰਦਾ ਜੋ ਆਪਣੇ ਦੋਸਤਾਂ ਨਾਲ ਜ਼ਿਆਦਾ ਵਧੀਆ ਲੱਗਦਾ, ਕੁਛ ਟੂਰ ਕੋਈ ਟੂਰ ਹੁੰਦੇ ਜਿਹੜੇ ਆਪਦੇ ਫੈਮਿਲੀ ਨਾਲ ਜ਼ਿਆਦਾ ਵਧੀਆ ਲੱਗਦੇ ਆ, ਪਰ ਕੁਛ ਟੂਰ ਇੱਦਾਂ ਦੇ ਹੁੰਦੇ ਆ ਜਿੱਥੇ ਕਹਿ ਦਈਏ ਵੀ ਇਕੱਲੇ ਤੁਰਨਾ ਪੈਂਦਾ ਹੈ ਨਾ। ਜਦੋਂ ਦੀ ਮੈਂ ਗੱਲ ਕਰੀ ਤੁਹਾਨੂੰ ਅੱਜ ਸੁਬਾਹ ਵੀ ਇਹ ਜੋ ਇਤਿਹਾਸ ਹੈ ਮਹਾਭਾਰਤ ਦਾ, ਇਹ ਮੈਚ ਨਾ ਹੋਣ ਕਰਕੇ ਮੈਂ ਇਸ ਬਾਰੇ ਜ਼ਿਆਦਾ ਬਿਆਨ ਨਹੀਂ ਕਰੂੰਗਾ। ਪਰ ਆਪਾਂ ਹੁਣ ਜਿੱਥੇ ਜਾ ਰਹੇ ਹਾਂ ਉਹ ਹੈ ਜੀ ਖਾਟੂ ਸ਼ਾਮ ਦਾ ਮੰਦਿਰ। ਖਾਟੂ ਸ਼ਾਮ ਕੌਣ ਸੀ, ਕੀ ਸਿਸਟਮ ਸੀ ਉਹਨਾਂ ਦਾ, ਕੀ ਉਹਨਾਂ ਦੀ ਦੇਣ ਸੀ ਦੁਨੀਆ ਨੂੰ, ਹਨਾ? ਉਹ ਸਾਰੀਆਂ ਚੀਜ਼ਾਂ ਦਾ ਆਪਾਂ ਵਰਣਨ ਕਰਾਂਗੇ ਇਸ ਵੀਡੀਓ ਰਾਹੀਂ। ਰਾਜਸਥਾਨ ਜਾ ਰਿਹਾ ਜੀ ਮੈਂ, ਰਿੰਗਸ ਦੇ ਸਿੱਖਰ ਜ਼ਿਲ੍ਹੇ ਵਿੱਚ, ਤੇ ਉੱਥੇ ਹੀ ਆਪਾਂ ਨੂੰ ਬਹੁਤ ਤਰ੍ਹਾਂ ਦੀ ਦੁਨੀਆ ਦੇਖਣ ਨੂੰ ਮਿਲੂਗੀ। ਮੈਂ ਇੰਨਾ ਤਾਂ ਪਤਾ ਲੱਗ ਗਿਆ ਜੀ, ਜਿਸ ਹਿਸਾਬ ਨਾਲ ਸਾਡੀ ਬੱਸ ਜਾ ਰਹੀ ਹੈ ਮਾਨਸਾ ਤੋਂ, ਵੀ ਉੱਦਾਂ ਦੇ ਹਰੇਕ ਤਰ੍ਹਾਂ ਦੇ ਬੰਦੇ ਉੱਥੇ ਆਉਣਗੇ, ਹਨਾ। ਦੂਰੋਂ ਦੂਰੋਂ ਇਹਨਾਂ ਨੇ ਦੱਸਿਆ ਵੀ ਜਿਹੜੀ ਕਹਿੰਦੇ ਵੀ ਲੋਕ ਨੇ ਜਿਹੜੇ ਦੂਰੋਂ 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 ਆਉਂਦੇ ਨੇ ਚੱਲ ਕੇ, ਬੱਸਾਂ ਭਰ ਭਰ ਆਉਂਦੀਆਂ ਨੇਗੀਆਂ। ਤੁਸੀਂ ਆਹ ਦੇਖ ਰਹੇ ਹੋ ਕਿਵੇਂ ਹਨਾ ਵੈਸੇ ਢਾਬਾ, ਤੇ ਦੂਰੋਂ ਦੂਰੋਂ ਆਉਂਦੇ ਨੇ ਲੋਕ, ਹਨਾ ਜੀ। ਤੇ ਮੈਨੂੰ ਪਤਾ ਕੀ ਹੈਗਾ, ਇੱਕ ਤਾਂ ਮੈਨੂੰ ਇੱਦਾਂ ਲੱਗਦਾ ਉੱਥੇ ਗਰਮੀ ਹੋਊਗੀ ਬਹੁਤ ਜ਼ਿਆਦਾ। ਕੋਈ ਗੱਲ ਨਹੀਂ, ਉਹਦਾ ਵੀ ਦੇਖਾਂਗੇ ਸਿਸਟਮ। ਓਏ ਹੈੱਡਫੋਨ ਕਰਕੇ। ਤੇ ਜੇ ਗੱਲ ਕਰੀਏ ਆਪਾਂ ਖਾਟੂ ਸ਼ਾਮ ਦੀ, ਜੋ ਆਪਾਂ ਆਪਦੀ ਗੱਲ ਕਰ ਰਹੇ ਹਾਂ ਨਾ ਖਾਟੂ ਸ਼ਾਮ ਜੀ, ਇਹ ਮੈਂ ਕਹਿੰਦਾ ਤੁਸੀਂ ਸਸਪੈਂਸ ਰਹਿਣ ਦਈਏ ਥੋੜਾ ਥੋੜਾ, ਹਨਾ। ਸਵੇਰੇ ਗੱਲ ਕਰਾਂਗੇ ਇਸ ਮੁੱਦੇ ਤੇ, ਜਦੋਂ ਆਪਾਂ ਉੱਥੇ ਪ੍ਰੋਪਰ ਮੰਦਰ ਮੰਦਿਰ 'ਚ ਪਹੁੰਚ ਗਏ, ਤੇ ਰਸਤਾ ਹੋਊਗਾ ਬਹੁਤ, ਜੇ ਪੈਂਡਾ ਤੁਰਨਾ ਹੋਊਗਾ, ਚੱਲਦੇ ਚੱਲਦੇ ਆਪਾਂ ਵਰਣਨ ਕਰਾਂਗੇ। ਫਿਲਹਾਲ ਰੋਟੀ ਬੜੀ ਸਵਾਦ ਸੀ ਬਈ ਇਹਨਾਂ ਦੀ, ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਨੇ ਚੱਲ ਕੇ, ਚੰਗਾ ਲੱਗਦਾ ਦੇਖ ਕੇ। और जो हरियाणा है, यहाँ सभी भाई हरियाणवी हैं, ये सार है, सभी हरियाणवी भाई यहाँ पे खाना खाने आते हैं। और हमारे जो पंजाबी भाई हैं यहाँ पे बैठे हैं। अभी तीन चार गाड़ियाँ आई थी और यहाँ पे लौंडे आए थे, वो बहन मतलब पूरा फंक्शन करके ना, पूरा ऐसा वैसा हुक्का फुक्का फूक के यहाँ से निकले। <laughs> ਕੋਈ ਗੱਲ ਨਹੀਂ, ਵਧੀਆ।
ਰਾਜਸਥਾਨ 'ਚ ਤਾਂ ਗਰਮੀ ਹੁੰਦੀ ਹੁੰਦੀ ਆ, ਹਨਾ ਜੀ, ਇਹ ਤਾਂ ਆਪਾਂ ਨੂੰ ਕਲੀਅਰ ਹੈਗਾ ਗਾ। ਬਟ ਐਂ ਆ ਕਿ ਉੱਥੇ ਜਿਹੜੀ ਗੁੰਮਸ ਹੋ ਜੂਗੀ ਨਾ, ਸਫੋਕੇਸ਼ਨ ਹੋ ਜੂਗੀ ਜਿਹੜੀ ਲੋਕਾਂ ਕਰਕੇ, ਉਹ ਚੀਜ਼ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਕਰ ਸਕਦੀ ਆ ਉੱਥੇ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਅਸੀਂ ਪਹੁੰਚ ਗਏ ਹਾਂ ਜੀ ਰਿੰਗਸ। ਮਾਰਨਿੰਗ ਹੋ ਗਈ ਆ ਤੇ ਉਹ ਵੀ ਗੁੱਡ ਵਾਲੀ, ਤੇ ਛੇ ਵੱਜ ਚੁੱਕੇ ਨੇ। ਇਹ ਹੈਗਾ ਜੀ ਰਿੰਗਸ ਐਂਡ ਇਹ ਸਾਰੇ ਸ਼ਰਧਾਲੂ ਸਾਡੇ ਜਾ ਰਹੇ ਨੇ। ਇਹ ਪਤਾ ਕੀ ਹੈਗਾ, ਇੱਥੋਂ ਲੋਕ ਪੈਦਲ ਜਾਂਦੇ ਨੇ, ਜਿਨ੍ਹਾਂ ਨੇ ਪੈਦਲ ਸ਼ਰਧਾ ਨਾਲ ਜਾਣਾ ਹੁੰਦਾ ਆਪਣੇ ਝੰਡੇ ਲੈ ਕੇ, ਹਨਾ, ਹੱਥਾਂ ਦੇ ਉੱਤੇ, ਉਹ ਇੱਥੋਂ ਜਾਂਦੇ ਨੇ। ਜਿਵੇਂ ਉਹ ਸਾਡੀ ਟੋਲੀ ਕੋਈ ਬੱਸ ਦੀ ਜਾ ਰਹੀ, ਕੁਛ ਚਲੀ ਗਈ, ਉਹ ਹੁਣ ਨਹਾਉਣ ਜਾਂਦੇ ਨੇ, ਹਨਾ। ਉੱਧਰ ਵਾਸ਼ਰੂਮ ਵਗੈਰਾ ਹੈਗਾ ਕਿਤੇ ਇਹਨਾਂ ਦਾ। ਅੱਧੇ ਜਣੇ ਆਏ ਜਾਣਗੇ, ਪੈਦਲ ਜਾਣਗੇ, ਤੇ ਬਾਕੀ ਜਿਹੜੇ ਬੱਸ ਤੇ ਜਾਣਗੇ। ਸਤਾਰਾਂ ਅਠਾਰਾਂ ਕਿਲੋਮੀਟਰ ਪੈਦਲ ਜਾਣਾ ਹੁੰਦਾ ਹੈਗਾ। ਜਿਵੇਂ ਆ ਬਾਈ ਤੁਰਿਆ ਜਾਂਦਾ ਆ ਆਉਂਦਾ। ਇਹ ਰਿੰਗਸ ਹੈ, ਬਾਕੀ ਇਹਦੇ ਅੱਗੇ ਆਊਗਾ ਸ਼ਹਿਰ ਸੀਕਰ, ਜਿਸ ਦੇ ਸ਼ਹਿਰ ਦੇ ਵਿਚਾਲੇ ਪੂਰੀ ਮਾਰਕੀਟ ਬਣੀ ਹੋਈ ਹੈ, ਜਿਸ ਦੇ ਵਿੱਚ ਸੁਣਿਆ ਹਜੇ ਤੱਕ ਕਹਿੰਦੇ ਟੈਂਪਲ ਹੈ ਖਾਟੂ ਸ਼ਾਮ ਜੀ ਦਾ। ਰਾਜਸਥਾਨ ਵਿੱਚ ਹਜੇ ਪਤਾ ਕੀ ਹੁੰਦਾ, ਰਾਤ ਨੂੰ ਠੰਡ ਹੁੰਦੀ ਆ, ਦਿਨੇ ਗਰਮੀ ਪੈਣ, ਜਦੋਂ ਗਰਮੀ ਪੈਣੀ ਸ਼ੁਰੂ ਹੋ ਜਾਂਦੀ ਆ ਉਦੋਂ ਪੂਰੀ ਪੂਰੀ ਗਰਮੀ ਪੈਂਦੀ ਆ। ਹੁਣ ਠੰਡਕ ਲੱਗ ਰਹੀ ਹੈ ਥੋੜ੍ਹੀ ਬਹੁਤੀ, ਮੌਸਮ ਦਾ ਨਾ ਫਰਕ ਹੈਗਾ ਯਾਰ, ਬਹੁਤ ਘੈਂਟ ਆ। ਇਹ ਹੈਗਾ ਜੀ ਸ਼੍ਰੀ ਸ਼ਾਮ ਨਿਵਾਸ ਭਵਨ। ਇਹ ਹੈਗਾ ਜੀ ਸ਼੍ਰੀ ਸ਼ਾਮ ਨਿਸ਼ਾਨ ਭਵਨ, ਇੱਕ ਮੰਦਿਰ ਬਣਿਆ ਹੋਇਆ ਇਹਦੇ ਅੰਦਰ, ਤੇ ਵਾਸ਼ ਆਪਣਾ ਫਰੈਸ਼ ਹੋਣ ਵਾਸਤੇ ਵਾਸ਼ਰੂਮ ਵਗੈਰਾ ਹੈਗਾ। ਹੁਣੀ ਅਸੀਂ ਜਾ ਕੇ ਫਰੈਸ਼ ਵਗੈਰਾ ਹੋ ਕੇ ਆਏ ਹਾਂ ਨਾ। ਪਰ ਨਾ ਨਵੀਂ ਚੀਜ਼ ਆ, ਨਵੀਂ ਨਵੀਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਹਰੇਕ ਜਗ੍ਹਾ ਤੇ, ਨਵੀਂ ਨਵੀਂ ਲੋਕੇਸ਼ਨ ਤੇ ਜਾ ਕੇ, ਜਿਵੇਂ ਰਾਜਸਥਾਨ ਆ, ਠੀਕ ਹੈ ਜੀ। ਤੇ ਉਸ ਤਰੀਕੇ ਨਾਲ ਜੇ ਆਪਾਂ ਗੱਲ ਕਰੀਏ ਵੀ ਇੱਥੇ ਇੱਕ ਮੈਨਸ ਪੁਆਇੰਟ ਸੀਗਾ ਇਹਨਾਂ ਦਾ। ਚਲੋ ਆਪਦੀ ਆਪਦੀ ਸ਼ਰਧਾ ਹੁੰਦਾ ਕਿ ਕਈ ਵਾਰ ਬਿਲਡਿੰਗ ਨੇ ਉਸ ਤਰੀਕੇ ਨਾਲ ਤਰੱਕੀ ਕਰਨੀ ਹੁੰਦੀ ਆ। ਜਿਵੇਂ ਬਿਲਡਿੰਗ ਹੈਗੀ ਆ, ਇਹ ਇੱਥੇ ਵਾਸ਼ਰੂਮ ਵਗੈਰਾ ਹੈਗੇ ਬਣੇ ਹੋਏ ਆ, ਬਟ ਇੱਥੇ ਪਰਚੀ ਲੱਗਦੀ ਆ ਪੰਜਾਹ ਰੁਪਈਆਂ ਦੀ ਮੰਦਿਰ ਦੇ ਵਿੱਚ।
हाय गाइस, जय श्री श्याम भाई जी।
ਆਪ ਠੀਕ और कैसे हो, ठीक हो?
नहीं नहीं,
बढ़िया, बस thank you.
ਸ਼ਾਪਸ ਖੁੱਲ ਗਈਆਂ ਭਰਾ ਸਾਰੀਆਂ ਝੰਡੇ ਦੀਆਂ, ਮਾਰਕੀਟ ਅਜੇ ਓਪਨ ਹੋ ਗਈ ਆ। ਹਾਂਜੀ, ਆਪਾਂ ਕਿੱਥੇ ਸੀਗੇ ਵੀ ਉਹ ਲੈਂਦੇ, ਇਹ ਚੀਜ਼ਾਂ ਗੁਰੂ ਘਰਾਂ 'ਚ ਨਹੀਂ ਹੈਗੀਆਂ, ਹਨਾ ਜੀ। ਤੁਸੀਂ ਕਿਤੇ ਵੱਡੇ ਤੋਂ ਵੱਡਾ ਗੁਰੂ ਘਰ ਚੱਲ ਜਾਓ, ਅੰਮ੍ਰਿਤਸਰ, ਅਨੰਦਪੁਰ, ਤਰਨਤਾਰਨ, ਫਰੀਦਕੋਟ, ਤਲਵੰਡੀ ਸਾਬੋ, ਹਨਾ, ਅਤੇ ਸਰਹੰਦ, ਜਾਂ ਕਿਤੇ ਛੋਟੇ ਗੁਰੂ ਘਰ 'ਚ ਚੱਲ ਜਾਓ, ਇਹ ਚੀਜ਼ਾਂ ਨਹੀਂ ਹੁੰਦੀਆਂ। ਇਹ ਕਿਤੇ ਨਾ ਕਿਤੇ ਇੰਪੈਕਟ ਪਾਉਂਦੀਆਂ ਬਹੁਤ ਥਾਵਾਂ ਤੇ। ਗੱਲ ਕੁਛ ਵੀ ਨਹੀਂ, ਦੇਖਿਆ ਜਾਵੇ ਗੱਲ ਬਹੁਤ ਵੱਡੀ ਆ, ਦੇਖਿਆ ਜਾਵੇ ਗੱਲ ਐਡੀ ਕੁ ਵੀ ਨਹੀਂ, ਦੇਖੀ ਜਾਵੇ ਗੱਲ ਬਹੁਤ ਜ਼ਿਆਦਾ ਵੱਡੀ ਆ। ਮਾਰਕੀਟ ਓਪਨ ਆ ਜੀ, ਸਾਰੇ ਜਣੇ ਆ ਗਏ ਨੇ। ਹੁਣ ਪਰਚੀ ਕੱਟੀ ਹੋਈ ਹੈ, ਯਾਰ ਵੀ ਨਹਾਉਣਗੇ, ਐ ਥੋੜੀ ਹੈ ਵੀ ਕੱਲਾ ਫਰੈਸ਼ ਹੀ ਹੋਵਾਂਗੇ, ਨਹਾਵਾਂਗੇ। ਮੈਂ ਚੱਲਿਆ ਹੁਣ ਕੱਪੜੇ ਚੱਕਣ ਬੱਸ ਚੋਂ ਤੇ ਨਹਾਵਾਂਗੇ ਜਲਦੀ ਹੀ। ਤੇ ਆਪਣਾ ਉਹ ਬੰਦਾ ਖੜਾ ਇੱਕ ਨਾਲ ਮੇਰੇ, ਸੀਟ ਸਾਂਝੀ ਕਰੀ ਆ ਜੀ ਨੇ, ਉਹ ਵੀ ਕਹਿੰਦਾ ਨਹਾਵਾਂਗੇ ਯਾਰ। ਆ ਸਾਡੀ ਟੋਲੀ ਖੜੀ ਆ, ਇਦਾਂ ਜਾ ਰਿਹਾ ਦੇਖੋ, ਆ ਬੰਦਾ ਜਾ ਰਿਹਾ ਜਿਵੇਂ ਝੰਡਾ ਚੱਕ ਕੇ, ਇੱਥੋਂ ਲੋਕ ਐਂ ਜਾਣਗੇ। ਨਵਾਂ ਐਕਸਪੀਰੀਅੰਸ, ਮੈਂ ਵੀ ਵਗ ਜਾਂਦਾ, ਪਰ ਮੈਂ ਪਹਿਲੀ ਵਾਰ ਆਇਆ, ਮੈਨੂੰ ਆਇਆ ਹੁਣ ਮੈਂ ਵੀ ਉਹਨੂੰ ਹਿਸਾਬ ਕਿਤਾਬ ਘੱਟਾ ਦੇ, ਕੁਝ ਜ਼ਿਆਦਾ ਹੀ ਸ਼ਰਧਾ ਬਾਈ ਦੀ, ਕੁਝ ਜ਼ਿਆਦਾ ਹੀ ਕੁਝ ਭੈੜਾ ਮੰਗਣਾ ਜਾ ਕੇ ਇਹਨੇ ਬਾਈ ਨੇ, ਤਾਂ ਕਰਕੇ ਵਿਚਾਰਾ ਨੰਗੇ ਪੈਰੀ ਚੱਲ ਪਿਆ। ਆਹ ਸਾਰੀਆਂ ਟੋਲੀਆਂ ਆਪਣੀਆਂ ਇੱਥੇ ਖੜ ਗਈਆਂ ਬੱਸ ਦੀਆਂ। ਹਾਂ, ਹੁਣ ਆਪਾਂ ਅੱਗੇ ਦੇਖਦੇ ਹਾਂ ਅੱਗੇ ਕੀ ਕਰਨਾ। ਬਾਈ ਨੂੰ ਪੁੱਛ ਲੈ ਵੀ ਕਿੰਨਾ ਟਾਈਮ ਬੱਸ ਹੋਰ ਖੜੂਗੀ, ਉਸ ਤਰੀਕੇ ਨਾਲ ਫੈਸਲਾ ਲਵਾਂਗੇ ਆਪਾਂ ਅਗਲਾ।